ਹਾਂਜੀ ਸੰਗਤ ਜੀ, ਗੱਲ ਕਰਦੇ ਆ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਲਗਾਤਾਰ ਤਿੰਨ ਸਾਲ ਦਾ ਜਿਹੜਾ ਤਸ਼ੱਦਦ ਹੈ ਉਹ ਝੱਲ ਰਹੇ ਹੈ। ਕਾਹਦਾ ਕਰਕੇ? ਨੌਜਵਾਨਾਂ ਨੂੰ ਅੰਮ੍ਰਿਤ ਛਕਾਉਣ ਕਰਕੇ, ਨਸ਼ਿਆਂ ਤੋਂ ਵਰਜਨ ਕਰਕੇ। ਸਿਰਫ ਤੇ ਸਿਰਫ ਜਿਹੜੇ ਸਿਆਸੀ ਲੋਕ ਨੇ ਪੰਜਾਬ ਦੇ, ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜ਼ੁਲਮ ਦਾ ਕਹਾੜਾ ਚਲਾਇਆ ਹੋਇਆ। ਜੇਲ੍ਹ ਦੇ ਵਿੱਚ ਇੰਨਾ ਸਮਾਂ ਲੰਬਾ ਰਹਿਣਾ ਐਨ ਐਸ ਏ ਦੇ ਤਹਿਤ, ਹੁਣ ਫਿਰ ਐਨ ਐਸ ਏ ਵੱਧ ਜਾਣੀ, ਇੱਥੋਂ ਸਾਫ਼ ਹੈ ਕਿ ਜਿਹੜੀਆਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਜੇਲ੍ਹ ਤੋਂ ਬਾਹਰ ਆਉਣ ਨਹੀਂ ਦੇ ਰਹੀਆਂ। ਪਿਛਲੇ ਦਿਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ, ਚਾਹੇ ਰਾਜਾ ਵੜਿੰਗ ਹੋਵੇ, ਰਵਨੀਤ ਬਿੱਟੂ ਹੋਵੇ, ਉਹਨਾਂ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਈ ਪ੍ਰਕਾਰ ਦੇ ਐਲੀਗੇਸ਼ਨ, ਕਈ ਨਕਲੀ ਵੀਡੀਓ ਤਿਆਰ ਕਰ ਕਰਕੇ ਤੇ WhatsApp group ਨਕਲੀ ਤਿਆਰ ਕਰ ਕਰਕੇ ਉਹਦੀ ਸ਼ਖਸੀਅਤ ਦੇ ਉੱਤੇ ਚਿੱਕੜ ਉਛਾਲਿਆ ਜਾਇਆ ਜਾ ਰਿਹਾ ਹੈ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਜਿੰਨਾ ਤੁਸੀਂ ਚਿੱਕੜ ਉਛਾਲੋਗੇ, ਓਨਾ ਉਹ ਹੋਰ ਨਿਖਰ ਕੇ ਸੰਗਤ ਦੇ ਸਾਹਮਣੇ ਆਵੇਗਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਛਵੀ ਹੈ ਉਹ ਨੌਜਵਾਨਾਂ ਦੇ ਵਿੱਚ ਇੱਕ ਜੁਝਾਰੂ ਆਗੂ ਵਾਲੀ ਬਣ ਚੁੱਕੀ ਹੈ ਤੇ ਪੰਜਾਬ ਦੇ ਜਿਹੜੇ ਲੋਕ ਨੇ, ਖਾਸ ਕਰਕੇ ਮਾਝਾ ਜ਼ੋਨ ਦੇ ਜਿਹੜੇ ਲੋਕ ਹੈ, ਇਹਨੂੰ ਜੁਝਾਰੂਆਂ ਦੀ ਧਰਤੀ ਮੰਨਿਆ ਜਾਂਦਾ ਹੈ। ਜੇਕਰ ਮਜੀਠੀਆ ਸਾਹਿਬ ਤੇ ਹੋਰ ਆਗੂਆਂ ਨੂੰ ਸਭ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਤੋਂ ਤਕਲੀਫ ਹੋਈ ਹੈ, ਇੱਥੋਂ ਇਹ ਗੱਲ ਸਪਸ਼ਟ ਹੈ ਕਿ ਉਹਨਾਂ ਦੀ ਜਿਹੜੀ ਸਿਆਸੀ ਜ਼ਮੀਨ ਹੈ ਉਹ ਪੈਰਾਂ ਦੇ ਥੱਲੋਂ ਨਿਕਲੀ ਹੈ, ਕਿਉਂਕਿ ਮਾਝੇ ਦੇ ਵਿੱਚ ਉਹਨਾਂ ਨੂੰ ਟੱਕਰ ਦੇਣ ਵਾਲਾ ਆਗੂ ਅੱਜ ਤੱਕ ਕੋਈ ਆਇਆ ਹੀ ਨਹੀਂ ਸੀ। ਭਾਈ ਅੰਮ੍ਰਿਤਪਾਲ ਸਿੰਘ ਦਾ ਮਾਝੇ ਦਾ ਜਰਨੈਲ ਬਣ ਜਾਣਾ, ਥੋੜ੍ਹੇ ਸਮੇਂ ਦੇ ਵਿੱਚ ਮਾਝੇ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਥਾਂ ਬਣਾ ਲੈਣਾ ਤੇ ਐਮਪੀ ਦੀਆਂ ਦੋ ਇਲੈਕਸ਼ਨਾਂ, ਦੋ ਸੀਟਾਂ, ਇੱਕ ਹਲਕਾ ਖਡੂਰ ਸਾਹਿਬ ਤੇ ਇੱਕ ਫਰੀਦਕੋਟ ਜਿੱਤ ਕੇ ਇੱਕ ਜੁਝਾਰੂ ਆਗੂ ਦਾ, ਇੱਕ ਸਫਲ ਆਗੂ ਦੀ ਜਿਹੜੀ ਪ੍ਰੀਖਿਆ ਹੈ ਉਹਦੇ ਵਿੱਚੋਂ ਪਾਸ ਹੋ ਜਾਣਾ, ਇਹੋ ਜਿਹੇ ਸਿਆਸੀ ਆਗੂਆਂ ਨੂੰ ਫਿੱਟ ਨਹੀਂ ਬੈਠਦਾ। ਹੁਣ ਉਹਨਾਂ ਦੇ ਉੱਤੇ ਕਿਤੇ ਨਸ਼ੇ ਦੇ ਇਲਜ਼ਾਮ ਲਾਏ ਜਾ ਰਹੇ ਹੈ, ਨਸ਼ਾ ਵੇਚਣ ਤੱਕ ਦੇ ਇਲਜ਼ਾਮ ਲਾਏ ਜਾ ਰਹੇ ਹੈ ਤੇ ਫਿਰ ਕਾਤਲਾਂ ਦੇ ਇਲਜ਼ਾਮ ਲਾਏ ਜਾ ਰਹੇ ਹੈ। ਮੈਂ ਇਹਨਾਂ ਸਿਆਸੀ ਆਗੂਆਂ ਨੂੰ ਕਹਿਣਾ ਚਾਹੁੰਦਾ ਹੈ ਕਿ ਤੁਹਾਡੇ ਕੋਲੇ ਉਹ ਸਬੂਤ ਕਿੱਥੋਂ ਆ ਜਾਂਦੇ ਹੈ, ਤੁਹਾਡੇ ਕੋਲੇ ਉਹ ਵੀਡੀਓ ਕਿੱਥੋਂ ਆ ਜਾਂਦੀਆਂ ਹੈ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨੇ?
ਕਹਿ ਰਹੇ ਹੈ ਕੁਝ ਲੋਕ ਕਿ ਜਿਹੜੀ ਵੀਡੀਓ ਤੇ ਪ੍ਰੈਸ ਵਾਰਤਾ ਦੇ ਵਿੱਚ ਅਸੀਂ ਇਹਨਾਂ ਸਿਆਸੀ ਆਗੂਆਂ ਨੇ ਜਿਹੜੇ ਸਬੂਤ ਤੇ ਪ੍ਰੂਫ ਉੱਤੇ ਦਿਖਾਏ ਹੈ, ਉਹ ਤੇ ਕਹਿੰਦੇ ਕੇਸ ਦੇ ਵਿੱਚ ਲੱਗੇ ਹੋਏ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ, ਜਿਹੜਾ ਗੁਰਪ੍ਰੀਤ ਹਰੀ ਨਾਂ ਦਾ ਕੇਸ ਹੈ ਉਹਦੇ ਵਿੱਚ ਉਹ ਵੀਡੀਓ ਲੱਗੀ ਹੋਈ ਸੀ, ਪਰ ਇਹਨਾਂ ਲੋਕਾਂ ਕੋਲੇ ਕਿੱਥੋਂ ਪਹੁੰਚੀ? ਇਹਦਾ ਮਤਲਬ ਸਾਫ਼ ਹੈ ਕਿ ਇਹ ਉਹ ਤੋਂ ਖਫਾ ਨੇ, ਕਿਉਂਕਿ ਇਹਨਾਂ ਤੋਂ ਅੱਗੇ ਜਿਹੜੀ ਸ਼ਖਸੀਅਤ ਉਹਨਾਂ ਦੀ ਸਿਆਸੀ ਤੌਰ ਤੇ ਇਹਨਾਂ ਤੋਂ ਵੱਡਾ ਆਗੂ ਬਣ ਚੁੱਕੇ ਹੈ। ਹੁਣ ਸਹਾਰਿਆ ਨਹੀਂ ਜਾਂਦਾ, ਝੱਲਿਆ ਨਹੀਂ ਜਾਂਦਾ ਤੇ ਸਰਕਾਰ ਦੇ ਉੱਤੇ ਦਬਾਅ ਪਾ ਰਹੇ ਹੈ। ਇੱਕ ਗੱਲ ਇਹ ਵੀ ਸਾਫ਼ ਹੈ ਕਿ ਹੋ ਸਕਦਾ ਪੰਜਾਬ ਸਰਕਾਰ ਇਸ ਵਾਰ ਐਨ ਐਸ ਏ ਨਾ ਲਾਉਂਦੀ, ਪਰ ਸੈਂਟਰ ਸਰਕਾਰ ਦੇ ਵਿੱਚੋਂ ਇਹ ਐਨ ਐਸ ਏ ਤੀਜੇ ਸਾਲ ਦੀ ਲਵਾਈ ਗਈ ਹੈ। ਸੈਂਟਰ ਸਰਕਾਰ ਦੇ ਵਿੱਚ ਅਮਿਤ ਸ਼ਾਹ ਗ੍ਰਹਿ ਮੰਤਰੀ ਮਾਣਯੋਗ, ਉਹਨਾਂ ਦੇ ਕੋਲੇ ਜਾ ਕੇ ਇਹਨਾਂ ਨੇ ਬੇਨਤੀਆਂ ਕੀਤੀਆਂ, ਅਰਜ਼ੋਈਆਂ ਕੀਤੀਆਂ ਕਿ ਜੇਕਰ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਛੱਡ ਦਿੱਤਾ ਤੇ ਜਿਹੜੀ ਸਾਡੀ ਸਿਆਸਤ ਉਹ ਤੇ ਬਿਲਕੁਲ ਖਤਮ ਹੋ ਜਾਵੇਗੀ। ਤੇ ਖਤਮ ਤੇ ਭਾਈ ਤੁਹਾਡੀਆਂ ਕਰਤੂਤਾਂ ਕਰਕੇ ਹੋਈ ਹੈ, ਤੁਹਾਡੇ ਕਰਮਾਂ ਕਰਕੇ ਹੋਈ ਹੈ। ਜਿਹੋ ਜਿਹੇ ਤੁਹਾਡੇ ਢੰਗ ਤਰੀਕੇ ਸੀ ਪਿਛਲੇ ਸਮੇਂ ਸਰਕਾਰ ਦੇ ਵਿੱਚ, ਜਿਹੋ ਜਿਹੀਆਂ ਬਦਮਾਸ਼ੀਆਂ ਕੀਤੀਆਂ ਨੇ, ਉਹ ਤੇ ਤੁਹਾਡੀਆਂ ਸਾਹਮਣੇ ਆਉਣਗੀਆਂ ਆਉਣਗੀਆਂ। ਇਸ ਲਈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿਹੜੀ ਹਨੇਰੀ ਚੱਲ ਰਹੀ ਹੈ, ਮੈਂ ਉਹਨਾਂ ਦੇ ਵਰਕਰਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਕੋਈ ਮਾਯੂਸ ਹੋਣ ਦੀ ਲੋੜ ਨਹੀਂ, ਕੋਈ ਅਫਸੋਸ ਧਾਰਨ ਦੀ ਲੋੜ ਨਹੀਂ। ਇਹੋ ਜਿਹੇ ਬੰਦੇ ਕੁਝ ਨਹੀਂ ਵਿਗਾੜ ਸਕਦੇ। ਜੇ ਕੋਈ ਸੂਰਜ ਦੇ ਉੱਤੇ ਥੁੱਕੇ ਤੇ ਜਿਹੜਾ ਥੁੱਕ ਹੈ ਉਹਦੇ ਆਪਣੇ ਚਿਹਰੇ ਤੇ ਪੈਂਦਾ ਹੈ, ਆਪਣੇ ਮੂੰਹ ਤੇ ਪੈਂਦਾ ਹੈ, ਇਹੋ ਹੀ ਗੱਲ ਹੈ। ਇਸ ਲਈ ਜਿੰਨੇ ਵੀ ਉਹਨਾਂ ਦੇ ਵਰਕਰ ਹੈ ਜੁਝਾਰੂ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹ ਤੇ ਜੇਲ੍ਹ ਦੇ ਵਿੱਚ ਬੈਠੇ ਹੈ, ਪਰ ਉਹਨਾਂ ਨੂੰ ਪਾਰਟੀ ਨੂੰ ਸਟੈਂਡ ਕਰਨਾ ਚਾਹੀਦਾ। ਪਿੰਡ ਪੱਧਰ ਤੇ ਜਿਹੜੀ ਮੈਂਬਰਸ਼ਿਪ ਹੈ ਉਹ ਕੱਟਣੀ ਚਾਹੀਦੀ ਹੈ। ਜਿਸ ਤਰ੍ਹਾਂ ਅਕਾਲੀ ਦਲਾਂ ਦੀ ਮੈਂਬਰਸ਼ਿਪ ਚੱਲੀ, ਅਕਾਲ ਤਖਤ ਸਾਹਿਬ ਤੋਂ ਜਿਹੜੀ ਕਮੇਟੀ ਬਣਾਈ ਗਈ ਹੈ ਪੰਜ ਮੈਂਬਰੀ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਅੰਕੜਾ ਪੇਸ਼ ਕੀਤਾ ਹੈ ਕਿ ਅਸੀਂ ਵੀਹ ਲੱਖ ਦੀ ਜਿਹੜੀ ਭਰਤੀ ਹੈ ਉਹ ਕਰ ਚੁੱਕੇ ਹਾਂ। ਵੀਹ ਲੱਖ ਬੰਦਾ ਉਹਨਾਂ ਨੇ ਭਰਤੀ ਕਰ ਲਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀ ਵੱਡੀ ਭਰਤੀ ਹੈ ਉਹ ਵੱਡੇ ਵੱਡੇ ਪੱਧਰ ਤੇ ਹੋਣ ਜਾ ਰਹੀ ਹੈ। ਇਸ ਦਾ ਮਤਲਬ ਸਾਫ਼-ਸਾਫ਼ ਇਹ ਤੋਂ ਪਤਾ ਚੱਲਦਾ ਹੈ ਕਿ ਜਿਹੜਾ ਪੁਰਾਣਾ ਅਕਾਲੀ ਦਲ ਸੀ ਉਹਦੇ ਨਾਲੋਂ ਵੀ ਨਵੇਂ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਉਹ ਵੱਧ ਚੁੱਕੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਲਗਭਗ ਦੋ ਕੁ ਮਹੀਨਿਆਂ ਦੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਨੇ, ਇਲੈਕਸ਼ਨ ਹੈ, ਉਹ ਵੀ ਆ ਗਈ ਹੈ, ਕਿਉਂਕਿ ਜਿਹੜੇ ਸਾਰੋਂ ਸਾਹਿਬ ਚੇਅਰਮੈਨ ਲਾਏ ਹੋਏ ਹੈ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਦੇ, ਉਹਨਾਂ ਨੇ ਕਹਿ ਦਿੱਤਾ ਕਿ ਵੋਟਰ ਸੂਚੀਆਂ ਜਿਹੜੀਆਂ ਛਪ ਕੇ ਉਹ ਬਿਲਕੁਲ ਤਿਆਰ ਹੋ ਚੁੱਕੀਆਂ ਤੇ ਉਹਨਾਂ ਨੂੰ ਅੰਤਮ ਰੂਪ ਦਿੱਤਾ ਜਾ ਰਿਹਾ ਹੈ। ਤੇ ਅਗਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਜੂਨ ਜੁਲਾਈ ਦੇ ਤੱਕ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੈ ਉਹ ਕਰਵਾ ਦਿੱਤੀ ਜਾਵੇਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੀ ਪਾਰਟੀ ਨੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਲੜਨੀ ਹੈ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਉਹਨਾਂ ਨੇ ਵੀ ਇਲੈਕਸ਼ਨ ਲੜਨੀ ਹੈ ਤੇ ਹੋ ਸਕਦਾ ਉਹ ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਇਲੈਕਸ਼ਨ ਲੜਨ ਤੇ ਗੁਰਦੁਆਰਾ ਪ੍ਰਬੰਧ ਦੇ ਵਿੱਚ ਸੁਧਾਰ ਹੋ ਸਕਦਾ ਹੈ। ਇਸ ਲਈ ਝੂਠੇ ਇਲਜ਼ਾਮਬਾਜ਼ੀਆਂ ਲਾਉਣੀਆਂ, ਅੱਜ ਦਾ ਮਕਸਦ ਇਹੋ ਹੀ ਸੀ ਵੀਡੀਓ ਬਣਾਉਣ ਦਾ ਕਿ ਇਹੋ ਜਿਹੀਆਂ ਝੂਠੀਆਂ ਇਲਜ਼ਾਮਬਾਜ਼ੀਆਂ ਤੋਂ ਬਚਣਾ ਚਾਹੀਦਾ, ਸਗੋਂ ਸਿਆਸੀ ਤੌਰ ਤੇ ਮੁਕਾਬਲਾ ਕਰਨਾ ਚਾਹੀਦਾ। ਹੱਕ ਤੇ ਇਹ ਬਣਦਾ ਸੀ ਸਾਰੀਆਂ ਸਿਆਸੀ ਪਾਰਟੀਆਂ ਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜਦੇ, ਉਹਨਾਂ ਦੀ ਜੇਲ੍ਹ ਤੋਂ ਰਿਹਾਈ ਕਰਾਉਂਦੇ, ਪਰ ਉਹਨਾਂ ਦੀ ਜੇਲ੍ਹ ਤੋਂ ਰਿਹਾਈ ਕਰਨ ਦੀ ਬਜਾਏ ਉਹਨਾਂ ਦੇ ਖਿਲਾਫ ਭੁਗਤ ਰਹੇ ਹੈ। ਇੱਥੋਂ ਪਤਾ ਲੱਗ ਰਿਹਾ ਹੈ ਕਿ ਉਹਨਾਂ ਦਾ ਡਰ ਹੈ ਜਿਹੜਾ ਸਿਆਸੀ ਤੌਰ ਤੇ ਇਹਨਾਂ ਲੋਕਾਂ ਨੂੰ ਬਣਿਆ ਹੋਇਆ ਹੈ ਕਿ ਸਾਡੀਆਂ ਜਿਹੜੀਆਂ ਕਿਤੇ ਕੁਰਸੀਆਂ ਨੇ ਉਹਨਾਂ ਦੇ ਥੱਲੋਂ ਜ਼ਮੀਨ ਖਿਸਕ ਨਾ ਜਾਵੇ, ਕਿਉਂਕਿ ਪੰਜਾਬ ਦਾ ਜਿਹੜੇ ਨੌਜਵਾਨ ਹੈ ਅੱਸੀ ਪਰਸੈਂਟ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਨਾਲ ਜੁੜ ਚੁੱਕੇ ਆ। ਪਿਛਲੇ ਦਿਨਾਂ ਦੇ ਵਿੱਚ ਵਿਸਾਖੀ ਦੇ ਮੇਲੇ ਤੇ ਹੋਈ ਕਾਨਫਰੰਸ ਇਹ ਗੱਲ ਦੱਸ ਰਹੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਉਹਨਾਂ ਦੀ ਬੜੇ ਵੱਡੇ ਪੱਧਰ ਤੇ ਸਫਲ ਹੋਵੇਗੀ ਪੰਜਾਬ ਦੇ ਵਿੱਚ। ਇਸ ਲਈ ਇਹੋ ਜਿਹੇ ਜਿਹੜੇ ਲੋਕ ਹੈ ਉਹ ਸਿਆਸੀ ਇਲਜ਼ਾਮਬਾਜ਼ੀਆਂ ਕਰਨਗੇ। ਵਰਕਰਾਂ ਨੂੰ ਮਾਯੂਸ ਹੋਣ ਦੀ ਲੋੜ ਨਹੀਂ, ਤਕੜੇ ਹੋ ਕੇ ਪਾਰਟੀ ਨੂੰ ਸੰਭਾਲਣ ਦੀ ਲੋੜ ਹੈ, ਮੈਂਬਰਸ਼ਿਪ ਕਰਨ ਦੀ ਲੋੜ ਹੈ। ਜਿਹੜੇ ਕੁਰਬਾਨੀ ਵਾਲੇ ਬੰਦੇ ਹੈ, ਅਣਖ ਵਾਲੇ ਬੰਦੇ ਹੈ, ਉਹਨਾਂ ਨੂੰ ਪਾਰਟੀ ਦੀ ਮੈਂਬਰਸ਼ਿਪ ਦਿੱਤੀ ਜਾਵੇ, ਨਾ ਕਿ ਜਿਹੜੀਆਂ ਦੂਜੀ ਪਾਰਟੀਆਂ ਦੇ ਵਿੱਚੋਂ ਨਿਕਲ ਕੇ ਲੋਕ ਆਏ ਹੈ ਕੁਰਸੀ ਦੇ ਮਾਰੇ, ਸਿਆਸਤ ਦੀ ਭੁੱਖ ਦੇ ਮਾਰੇ, ਉਹਨਾਂ ਨੂੰ ਮੈਂਬਰਸ਼ਿਪ ਬਿਲਕੁਲ ਨਾ ਦਿੱਤੀ ਜਾਵੇ। ਇਸ ਤਰ੍ਹਾਂ ਦੋਸਤੋ ਅੱਜ ਦੀਆਂ ਇੰਨੀਆਂ ਕੁ ਵਿਚਾਰਾਂ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਉੱਤੇ ਜਿਹੜੀ ਐਨ ਐਸ ਏ ਲਾਈ ਹੈ ਉਹਨੂੰ ਹਟਾਉਣਾ ਚਾਹੀਦਾ, ਉਹਨਾਂ ਨੂੰ ਪੰਜਾਬ ਦੇ ਵਿੱਚ ਆਉਣ ਦਾ ਮੌਕਾ ਦੇਣਾ ਚਾਹੀਦਾ ਤੇ ਆਪਣੇ ਹਲਕਾ ਖਡੂਰ ਸਾਹਿਬ ਦੀ ਸੇਵਾ ਕਰਨ ਦਾ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਹੈ ਕਿ ਆ ਕੇ ਉਹ ਆਪਣੇ ਹਲਕੇ ਦਾ ਵਿਕਾਸ ਕਰਵਾ ਸਕਣ ਵੱਡੇ ਪੱਧਰ ਤੇ। ਲੋਕਾਂ ਨੇ ਉਹਨਾਂ ਨੂੰ ਇੰਨੀ ਵੋਟ ਦੇ ਨਾਲ ਚੁਣਿਆ ਤੇ ਉਹ ਆ ਕੇ ਸੰਗਤਾਂ ਦੇ ਵਿੱਚ ਵਿਚਰਨ, ਖੁਸ਼ੀ ਗਮੀ ਦੇ ਵਿੱਚ ਵਿਚਰਨ, ਨਾ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਣਾ ਚਾਹੀਦਾ। ਇਹਨੂੰ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ, ਖਾਸ ਕਰਕੇ ਮਾਝੇ ਦੇ ਲੋਕ ਪਸੰਦ ਨਹੀਂ ਕਰਦੇ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣਾ ਜਰਨੈਲ ਚੁਣ ਚੁੱਕੇ ਹੈ। ਜਦੋਂ ਉਹਨਾਂ ਨੇ ਐਮਪੀ ਬਣਾ ਦਿੱਤਾ ਤੇ ਦੋਸਤੋ ਸਮਝੋ ਉਹਨਾਂ ਨੇ ਹੁਣ ਆਪਣਾ ਜਰਨੈਲ ਵੀ ਚੁਣ ਲਿਆ। ਇਸ ਲਈ ਦੂਜੇ ਜਰਨੈਲਾਂ ਦੀ ਜਰਨੈਲੀ ਖੁੱਸ ਜਾਣ ਕਰਕੇ ਉਹ ਭਾਂਤ ਭਾਂਤ ਦੇ ਦੋਸ਼ ਲਾ ਰਹੇ ਹੈ। ਉਹਨਾਂ ਦੇ ਵਿੱਚ ਕੋਈ ਦਮ ਨਹੀਂ, ਕੋਈ ਵੀ ਇਲਜ਼ਾਮਬਾਜ਼ੀ ਸਫਲ ਨਹੀਂ ਹੋਣੀ, ਦਮ ਨਹੀਂ ਹੋਣਾ। ਇਹ ਲੋਕ ਜਾਣਦੇ ਐ ਕਿ ਇਹੋ ਜਿਹੇ ਬੰਦੇ ਇਹੋ ਜਿਹੀਆਂ ਸ਼ਰਾਰਤਬਾਜ਼ੀਆਂ ਕਰਦੇ ਹੁੰਦੇ ਐ। ਜਦੋਂ ਕੋਈ ਇਹਨਾਂ ਤੋਂ ਅੱਗੇ ਲੰਘਦਾ ਸਿਆਸਤ ਦੇ ਵਿੱਚ, ਫਿਰ ਉਹਨਾਂ ਨੂੰ ਸਿੱਟਣਾ ਹੁੰਦਾ ਹੈ। ਇੰਨੀਆਂ ਕੁ ਦੋਸਤੋ ਗੱਲਾਂ ਸੀ, ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।